ਫਗਵਾੜਾ ਜੀਟੀ ਰੋਡ ਜੇਸੀਟੀ ਮਿਲ ਪੁਲ ਉੱਪਰ ਤੇਜ਼ ਰਫ਼ਤਾਰ ਵਾਹਨ ਦੀ ਲਪੇਟ 'ਚ ਆਉਣ ਨਾਲ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰਾਂ ਵੱਲੋਂ ਇੱਕ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਅਤੇ ਬਾਕੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ। ਮੌਕੇ ਤੇ ਮ੍ਰਿਤਕ ਦੀ ਪਹਿਚਾਣ ਮਨੀਸ਼ ਪੁੱਤਰ ਮਹਾਵੀਰ, ਉਮਰ ਕਰੀਬ ਚਾਲੀ ਸਾਲ, ਵਾਸੀ ਦਾਣਾ ਮੰਡੀ ਫਗਵਾੜਾ ਵਜੋਂ ਹੋਈ, ਜਦਕਿ ਜ਼ਖਮੀਆਂ ਦੀ ਪਹਿਚਾਣ ਸੁਮਿੱਤਰ ਪੁੱਤਰ ਹਰੀਰਾਮ ਵਾਸੀ ਪਿੰਡ ਖੁਰਮਪੁਰ, ਦਸ਼ਰਥ ਵਾਸੀ ਪਿੰਡ ਚਾਚੋਕੀ ਅਤੇ ਬੰਟੀ ਵਾਸੀ ਪਿੰਡ ਖੋਥੜਾ ਵਜੋਂ ਹੋਈ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਇੱਕ ਸਾਈਕਲ ਸਵਾਰ ਅਤੇ ਅਲੱਗ-ਅਲੱਗ ਦੋ ਐਕਟਿਵਾ ਸਵਾਰਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਇਹ ਐਕਸੀਡੈਂਟ ਕਿੱਦਾਂ ਹੋਇਆ?
ਅਸੀਂ ਤਾਂ ਫਗਵਾੜੇ ਨੂੰ ਚੱਲੇ ਸੀਗੇ।
ਕਿੱਥੇ ਜਾ ਰਹੇ?
ਫਗਵਾੜੇ ਨੂੰ ਜੇ ਸੀ ਡੀ ਮੱਲ ਦੇ ਉੱਪਰ 'ਚ ਪੁਲ ਦੇ ਉਹ ਪਿੱਛੋਂ ਗੱਡੀ ਮਾਰੀ ਆ।
ਹੂੰ। ਕੋਈ ਪਹਿਚਾਣ ਹੋਈ ਗੱਡੀ ਦੇ ਨੰਬਰ ਵਗੈਰਾ ਕੋਈ?
ਨਹੀਂ, ਉਹ ਪੁਲਿਸ ਉਹਨਾਂ ਨੇ ਨੰਬਰ ਨੋਟ ਕੀਤਾ ਉਹਨਾਂ ਦਾ।
ਹੂੰ, ਕਿੰਨੇ ਵਿਅਕਤੀ ਸੀ ਤੁਸੀਂ?
ਅਸੀਂ ਦੋ ਜਣੇ ਸੀਗੇ।
ਹੂੰ।
ਹਾਂਜੀ।
ਅਤੇ ਕਾਹਦੇ ਨਾਲ ਹੋਇਆ? ਤੁਸੀਂ ਕਾਹਤੇ ਸੀ, ਐਕਟੀਵਾ 'ਤੇ?
ਹਾਂਜੀ ਹਾਂਜੀ, ਜੁਪੀਟਰ ਸਕੂਟਰੀ ਸੀਗੀ।
ਹੂੰ।
ਉਹ 'ਤੇ ਜਾਂਦੇ ਪਏ ਸੀਗੇ।
ਹੂੰ। ਕਿੱਦਾਂ ਬਾਕੀ ਦੇ ਕੰਡੀਸ਼ਨ ਕਿੱਦਾਂ ਬੰਦਿਆਂ ਦੀ, ਠੀਕ ਆ?
ਆਹੋ, ਬਾਕੀ ਨੂੰ ਉੱਥੇ ਸਿਵਲ 'ਚ ਦਾਖਲ ਕੀਤਾ ਆ।
ਹਾਂਜੀ।
ਸਿਰ 'ਤੇ ਸੱਟ ਲੱਗ ਗਈ ਆ ਉਹਦੇ।
ਹੂੰ।
ਦੀਪ ਹੈ ਜੀ।
ਅੱਛਾ, ਜਿਹੜਾ ਐਕਸੀਡੈਂਟ ਹੋਇਆ ਸੀ, ਤੁਸੀਂ ਕਿੱਧਰੋਂ ਆ ਰਹੇ ਸੀ ਉਹ ਲੈ ਕੇ?
ਅਸੀਂ ਉੱਧਰੋਂ ਆ ਰਹੇ ਸੀ ਚਾਚੋਕੀ ਤੋਂ ਪੁਲ ਦੇ ਉੱਪਰ। ਮੈਂ ਇੱਥੇ ਚਾਹਲ ਨਗਰ ਹੀ ਆ ਰਿਹਾ ਸੀ ਆਪਣੀ ਅਕੈਡਮੀ ਤਾਂ ਉੱਥੇ ਨਾ ਐਕਸੀਡੈਂਟ ਹੋਇਆ ਹੋਇਆ ਸੀ। ਇਹ ਭਾਜੀ ਹੁਣੀ ਜਿਹਨਾਂ ਦਾ ਐਕਸੀਡੈਂਟ ਹੋਇਆ, ਇਹ ਡਿੱਗਿਆ ਸੀ। ਦੋ ਤਿੰਨ ਦੋ ਸਕੂਟਰੀਆਂ ਸੀ, ਇੱਕ ਸਾਈਕਲ 'ਤੇ ਵੀ ਉੱਥੇ ਡਿੱਗੇ ਹੋਏ ਪਏ ਸੀ। ਕਾਫੀ ਲੋਕ ਇਕੱਠੇ ਹੋਏ ਸੀ ਉੱਥੇ। ਫਿਰ ਭਾਜੀ ਉਹਨਾਂ ਦੇ ਕਾਫੀ ਸਿਰ 'ਚੋਂ ਖੂਨ ਨਿਕਲਦਾ ਪਿਆ ਸੀ। ਫਿਰ ਐਂਬੂਲੈਂਸ ਨੂੰ ਫੋਨ ਕੀਤਾ, ਫਿਰ ਉਹ ਆਏ ਤਾਂ ਉਹਨਾਂ ਨੂੰ ਪਾ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ।
ਅੱਛਾ, ਤੁਸੀਂ ਐਂਬੂਲੈਂਸ ਦੇ ਨਾਲ ਹੀ ਹੈਲਪ ਲਈ ਆ ਗਏ?
ਨਹੀਂ, ਹਾਂਜੀ, ਅਸੀਂ ਐਂਬਲ ਐਂਬੂਲੈਂਸ ਦੇ ਵਿੱਚ ਗਏ। ਮੈਂ ਤਾਂ ਆਪਣੀ ਬਾਈਕ 'ਤੇ ਆਇਆ ਇੱਥੇ ਉੱਦਾਂ, ਪਰ ਐਂਬੂਲੈਂਸ 'ਚ ਉਹਨਾਂ ਦਾ ਬੇਟਾ ਆ ਗਿਆ ਸੀ ਜਦ ਹੀ, ਫਿਰ ਉਹ ਬ- ਨਾਲ ਲੈ ਕੇ ਆਪਣੇ ਪਾਪਾ ਨੂੰ ਇੱਥੇ ਆ ਗਿਆ ਅਤੇ ਅਸੀਂ ਤਾਂ ਮਗਰ ਆਏ ਹਾਂ ਹੁਣ। ਹਾਂਜੀ।
ਕੁਛ ਪਤਾ ਨਹੀਂ ਲੱਗਿਆ ਵੀ ਇਹਨਾਂ ਨੂੰ ਕੌਣ ਹਿੱਟ ਕਰਕੇ ਗਿਆ?
ਨਹੀਂ, ਪਰ ਜਿਹੜੇ ਉੱਥੇ ਲੋਕ ਹੈ ਸੀਗੇ ਇਕੱਠੇ, ਉਹ ਕਹਿ ਰਹੇ ਸੀ ਕਾਰ ਵਾਲਾ ਕੋਈ ਬਹੁਤ ਤੇਜ਼ ਆ ਰਿਹਾ ਸੀ, ਦੋ ਤਿੰਨ ਜਣਿਆਂ ਨੂੰ ਹਿੱਟ ਕਰਕੇ ਗਿਆ ਉਹ।
ਬ੍ਰਦਰ, ਜਿੱਦਾਂ ਤੁਸੀਂ ਇੱਕ ਹੈਲਪ ਕੀਤੀ ਆ, ਕੀ ਕਹਿਣਾ ਚਾਹੁੰਦੇ ਵੀ ਲੋਕਾਂ ਨੂੰ ਹੈਲਪ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ?
ਹਾਂਜੀ ਹਾਂਜੀ। ਲੈ, ਹੈਲਪ ਤਾਂ ਕਰਨੀ ਚਾਹੀਦੀ ਹੈ ਜੀ, ਬੇਸਲੀ ਜੇ ਜਾਨ ਬਚ ਜਾਵੇ ਕਿਸੇ ਦੀ ਕੀ ਹੈ ਮਾੜਾ। ਬਹੁਤ ਲੋਕਾਂ ਨੇ, ਮੈਂ ਇਕੱਲੇ ਨੇ ਨਹੀਂ, ਜਿੰਨੇ ਸੀਗੇ ਸਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ। ਸਾਰਿਆਂ ਨੇ ਐਂਬੂਲੈਂਸ ਨੂੰ ਉਦੋਂ ਹੀ ਸਾਰਿਆਂ ਨੇ ਫੋਨ ਕੀਤਾ ਆਪਣੇ ਵੱਲੋਂ ਪੂਰੀ, ਕਿਉਂਕਿ ਜਦੋਂ ਬੰਦਾ ਆਪਣੀ ਬੋਡੀ ਤੋਂ ਭਾਰ ਛੱਡ ਦਿੰਦਾ, ਬਹੁਤ ਭਾਰਾ ਹੋ ਜਾਂਦਾ। ਘੱਟੋ ਘੱਟ ਸੱਤ ਅੱਠ ਜਣਿਆਂ ਨੇ ਤਾਂ ਉਹਨਾਂ ਨੂੰ ਚੱਕ ਕੇ ਦੂਸਰੀ ਸਾਈਡ ਐਂਬੂਲੈਂਸ ਸੀਗੀ, ਸੜਕ ਵੀ ਕ੍ਰੋਸ ਨਹੀਂ ਕਰ ਸਕਦੀ, ਉੱਥੋਂ ਹੀ ਮੋੜ ਲਿਆ ਐਂਬੂਲੈਂਸ ਨੂੰ ਉੱਧਰਲੇ ਪਾਸੇ ਇਹਨਾਂ ਨੂੰ ਉਹਦੇ ਵਿੱਚ ਬਿਠਾ।
ਮੈਂ ਕਿੰਨੇ ਕਿੰਨੇ ਲੋਕ ਸੀ ਇਹ ਸਾਹਮਣੇ ਆਇਆ ਵੀ ਕਿੰਨੇ ਲੋਕਾਂ ਨੂੰ ਗੱਡੀ ਹਿੱਟ ਕਰਕੇ ਗਈ ਆ?
ਤਿੰਨ ਸੁਣਨ 'ਚ ਆ ਰਿਹਾ, ਕਿਉਂਕਿ ਭਾਜੀ ਹੁਣਾਂ ਦੀ ਤਬੀਅਤ ਜ਼ਿਆਦਾ ਖਰਾਬ ਸੀ ਅਤੇ ਬਾਕੀਆਂ ਨੂੰ ਲੈ ਗਏ ਸੀ। ਇਹ ਇਹ ਇਹਨਾਂ ਦੀ ਇਹਨਾਂ ਦਾ ਭਾਰ ਵੀ ਹੈਵੀ ਸੀਗੇ ਅਤੇ ਇਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਸੀ, ਤਾਂ ਕਰਕੇ ਫਿਰ ਥੋੜ੍ਹਾ ਸਮਾਂ ਉੱਥੇ ਇਹਨਾਂ ਨੂੰ ਲੱਗ ਗਿਆ ਐਂਬੂਲੈਂਸ ਆਉਣ ਤੱਕ। ਬਾਕੀਆਂ ਨੂੰ ਤਾਂ ਉਹ ਕਾ ਮੋਟਰਸਾਈਕਲ 'ਤੇ ਕੋਈ ਲੈ ਗਿਆ, ਕੋਈ ਕਾਰ 'ਤੇ ਇੱਦਾਂ ਲੈ ਗਏ।
ਸਰ, ਕੰਡੀਸ਼ਨ ਕਿੱਦਾਂ ਬਾਕੀਆਂ ਦੀ?
ਬਾਕੀਆਂ ਦੀ ਸੁਣਨ 'ਚ ਆਇਆ ਜੀ, ਇੱਕ ਦੇ ਤਾਂ ਪਿੱਠ 'ਤੇ ਜ਼ਿਆਦਾ ਸੱਟ ਲੱਗੀ, ਜਿਹੜਾ ਸਾਈਕਲ 'ਤੇ ਬੰਦਾ ਡਿੱਗਿਆ ਉਹ ਤਾਂ ਸਾਈਕਲ ਵੀ ਬਿਲਕੁਲ ਡਿਸਟਰੋਇਡ ਹੋ ਗਿਆ, ਯਾਨੀ ਗੱਡੀ ਵਾਲਾ ਬਹੁਤ ਤੇਜ਼ ਹੋਣਾ। ਅਤੇ ਜਿਹੜੇ ਦੂਜੇ ਆ ਐਕਟਿਵਾ 'ਤੇ, ਉਹ ਆਪ ਮਕੈਨਿਕ ਆ ਦੋਨੇ ਜਣੇ। ਉਹਦੇ ਇੱਕ ਦੇ ਹੈਲਮਟ ਪਾਇਆ ਸੀ ਕਰਕੇ ਜਾਨ ਬਚ ਗਈ। ਡਿੱਗਿਆ ਉਹ ਵੀ ਬਹੁਤ ਜ਼ੋਰ ਦੀ ਸੀ, ਹੈਲਮਟ ਚੱਕਣਾ ਚੂਰ ਹੋ ਗਿਆ, ਪਰ ਉਹਦੀ ਹੈਲਮਟ ਪਾਇਆ ਕਰਕੇ ਜਾਨ ਬਚ ਗਈ।
ਠੀਕ।
ਹਾਂਜੀ।
ਚਾਰ ਮਰੀਜ਼ ਸਾਡੇ ਕੋਲ ਆਏ ਆ ਇਹ ਪੌਣੇ ਕੁ ਅੱਠ ਵਜੇ ਦੇ ਲਾਗੇ ਛਾਗੇ। ਇੱਕ ਮਨੀਸ਼, ਦੂਜਾ ਹੈਗਾ ਸੁਮਿੱਤਰ, ਤੀਜਾ ਧਰਮਰਾਜ, ਚੌਥਾ ਬੰਟੀ। ਉਹਨਾਂ ਚੋਂ ਇੱਕ ਬਰੋਡ ਡੈਡ ਡੈਥ ਹੋ ਗਈ ਹੈ ਅਤੇ ਬਾਕੀਆਂ ਦੇ ਦੋ ਦੇ ਸਿਰ 'ਚ ਸੱਟ ਲੱਗੀ ਹੈ, ਇੱਕ ਥੋੜ੍ਹੇ ਮਤਲਬ ਰਗੜਾਂ ਵਗੈਰਾ ਇੱਕ ਦੇ ਗੋਡੇ 'ਚ ਲੱਗੀਆਂ, ਹੱਥ 'ਤੇ ਕੂਹਣੀ 'ਤੇ ਥੋੜ੍ਹੀ ਬਹੁਤ ਲੱਗੀ, ਉਹ ਉਹ ਬਾਕੀ ਠੀਕ ਹੈਗੇ ਆ।
ਦੋਸਤੋ, ਜਿਹਦੀ ਡੈਥ ਹੋਈ ਉਹ ਕੌਣ ਹੈ, ਉਹਨਾਂ ਦੇ ਕਿਵੇਂ
ਉਹ ਮਨੀਸ਼ ਚਾਲੀ ਸਾਲ ਦੇ ਹੈਗੇ ਆ, ਦਾਣਾ ਮੰਡੀ ਰਹਿਣ ਵਾਲੇ, ਉਹਨਾਂ ਦੀ ਡੈਥ ਹੋਈ ਹੈ।
ਤੇ ਇਹਦੀ ਪੁਲਿਸ ਸੂਚਨਾ ਭੇਜਦੀ?
ਹਾਂਜੀ ਹਾਂਜੀ, ਪੁਲਿਸ ਬਿਲਕੁਲ।
ਦੋਸਤੋ, ਕੀ ਲੱਗਦਾ ਜਿਹਦੀ ਡੈਥ ਹੋਣ ਦਾ ਕਾਰਨ, ਮਤਲਬ ਜ਼ਿਆਦਾ ਸ- ਸੱਟ ਲੱਗਣਾ?
ਹੈਡ ਇੰਜਰੀ ਕੁਛ ਮੈਨੂੰ ਲੱਗਦਾ ਸਿਰ 'ਚ ਬਲੀਡਿੰਗ ਹੋਣ ਕਰਕੇ, ਸ਼ਾਇਦ ਐਕਸੀਡੈਂਟ ਕਰਕੇ ਕੋਈ।
ਤੇ ਡੈਡ ਬੋਡੀ ਜੀ?
ਉਹ ਮੋਰਚਰੀ 'ਚ ਰਖਾ ਦਿੱਤੀ ਹੈ।
ਸਰ, ਬਾਕੀਆਂ ਦੀ ਕੰਡੀਸ਼ਨ ਕਿੱਦਾਂ, ਠੀਕ ਆ?
ਬਾਕੀ ਠੀਕ ਹੈ, ਹਾਂਜੀ।